Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਦੀਵਾਲੀ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਘਰ ਹੈ ਉਹ ਕਿੱਦਾਂ ਕੀਲਣਾ ਆ। ਜਿਸ ਤਰ੍ਹਾਂ ਦੱਸ ਚੁੱਕੇ ਹਾਂ ਵੀ ਦੀਵਾਲੀ ਵਾਲਾ ਮਹੀਨਾ ਸ਼ੁਰੂ ਹੋ ਚੁੱਕਾ ਹੈ। ਦੀਵਾਲੀ ਵਾਲੇ ਮਹੀਨੇ ਦੇ ਵਿੱਚ ਤੁਸੀਂ ਪਹਿਲਾਂ ਹੀ ਆਪਣਾ ਜਿਹੜਾ ਘਰ ਕੀਲ ਕੇ ਰੱਖ ਲੈਣਾ ਤਾਂ ਕਿ ਤੁਹਾਡੇ ਘਰ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਵਾਰ ਨਾ ਹੋਵੇ। ਤਾਂ ਦੋਸਤੋ, ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਦੀਵਾਲੀ ਤੋਂ ਪਹਿਲਾਂ ਆਪਣਾ ਘਰ ਕੀਲ ਕਰਨ ਵਾਸਤੇ ਜਿਹੜਾ ਤੁਹਾਨੂੰ ਅੱਜ ਢਾਲਾ ਦੇਣ ਜਾ ਰਹੇ ਹਾਂ ਘਰ ਕੀਲਣ ਵਾਸਤੇ। ਔਰ ਘਰ ਕੀਲ ਐਸੀ ਕੀਲ ਹੋ ਜਾਂਦੀ ਹੈ ਇਸ ਘਰ ਦੇ ਨਾਲ ਕਿ ਘਰ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਵਾਰ ਨਹੀਂ ਚੱਲਦਾ। ਸੋ ਦੋਸਤੋ, ਹੁਣ ਜਿਹੜੀ ਦੱਸਿਆ ਸੀ, ਜਿਸ ਤਰ੍ਹਾਂ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਦੀਵਾਲੀ ਦਾ ਮਹੀਨਾ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ। ਦੀਵਾਲੀ ਦੇ ਮਹੀਨੇ ਦੇ ਵਿੱਚ ਇਹ ਮਹੀਨਾ ਜਿਹੜਾ ਹੁੰਦਾ ਹੈ ਸਭ ਤੋਂ ਜ਼ਿਆਦਾ ਸਖਤ ਮਹੀਨਾ ਦੱਸਿਆ ਜਾਂਦਾ ਆ। ਇਸ ਮਹੀਨੇ ਦੇ ਵਿੱਚ ਥਾਂ ਥਾਂ ਦੇ ਉੱਤੇ ਲੋਕ ਵਾਰ ਕਰਨ ਤੋਂ ਜਿਹੜੇ ਆ ਪਿੱਛੇ ਨਹੀਂ ਹਟਦੇ। ਲੋਕ ਸੋਚਦੇ ਆ ਕਿ ਅਸੀਂ ਦਵਾ ਤੋਂ ਦਵਾ ਇਸ ਦੀਵਾਲੀ 'ਤੇ ਆਹ ਕੰਮ ਕਰ ਦਈਏ, ਉਹ ਕਰ ਦਈਏ, ਕਿਸੇ ਦਾ ਆਹ ਨੁਕਸਾਨ ਕਰ ਦਈਏ। ਸੋ ਜਿਹੜੇ ਵੀ ਤੁਹਾਡੇ ਜਿੰਨੇ ਵੀ ਗੁਪਤ ਦੁਸ਼ਮਣ ਆ, ਗੁਪਤ ਸ਼ਤਰੂ ਆ, ਉਹ ਸਾਰੇ ਇਸ ਤਾਕ 'ਚ ਹੀ ਰਹਿਣਗੇ ਕਿ ਇਸ ਦਿਨਾਂ ਦੇ ਵਿੱਚ ਹੀ ਅਸੀਂ ਇਸ ਬੰਦੇ ਦਾ ਬੇੜਾ ਗਰਕ ਕਰਨਾ। ਤੋ ਘਰ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਕੀ ਕਰਦੇ ਆ, ਘਰ ਜਿਹੜਾ ਆ ਘਰ ਦੇ ਉੱਤੇ ਹੀ ਚੀਜ਼ਾਂ ਭੇਜੀਆਂ ਜਾਂਦੀਆਂ, ਕਿਉਂ ਕਰਕੇ ਜਦੋਂ ਕਿਸੇ ਦਾ ਘਰ ਜਿਹੜਾ, ਜਦੋਂ ਕਿਸੇ ਘਰ ਦੇ ਉੱਤੇ ਵਾਰ ਚੱਲਦਾ, ਘਰ ਦੇ ਵਿੱਚ ਕੀ ਹੁੰਦਾ, ਤੁਸੀਂ ਹਰ ਇੱਕ ਜੀਅ ਦਾ ਜਿਹੜਾ ਕਿਸੇ ਦੀ ਜਿਹੜੀ ਊਰਜਾ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਜਦੋਂ ਘਰ 'ਤੇ ਵਾਰ ਚੱਲਦਾ, ਜਿਹੜਾ ਘੱਟ ਊਰਜਾ ਵਾਲਾ ਇਨਸਾਨ ਹੁੰਦਾ ਉਹਦੇ 'ਤੇ ਜਲਦੀ ਵਾਰ ਚੱਲ ਜਾਂਦਾ। ਸੋ ਜਿਹੜੇ ਪਾਠ ਪੂਜਾ ਕਰਦੇ ਆ ਬਹੁਤ, ਉਹਨਾਂ 'ਤੇ ਬਹੁਤ ਘੱਟ ਅਸਰ ਹੁੰਦਾ ਹੈ। ਜਿਹੜੇ ਕੋਈ ਪਾਠ ਪੂਜਾ ਨਹੀਂ ਕਰਨ ਵਾਲੇ, ਕਈ ਘਰ ਦੇ ਵਿੱਚ ਐਸੇ ਜੀਅ ਵੀ ਹੁੰਦੇ ਜਿਹੜੇ ਕਿ ਪਾਠ ਵੀ ਨਹੀਂ ਕਰਦੇ, ਰੱਬ ਦਾ ਨਾਂ ਨਹੀਂ ਲੈਂਦੇ, ਉਹਨਾਂ ਲੋਕਾਂ ਦੇ ਉੱਤੇ ਫਿਰ ਇਹ ਬਹੁਤ ਜਲਦੀ ਵਾਰ ਹੋ ਜਾਂਦਾ ਆ। ਔਰ ਵਾਰ ਇੱਦਾਂ ਦਾ ਹੁੰਦਾ ਆ, ਉਹ ਬੰਦਾ ਜਿਸ ਤਰ੍ਹਾਂ ਬਿਮਾਰ ਹੋ ਜਾਂਦਾ, ਘਰ 'ਤੇ ਕੋਈ ਨਾ ਕੋਈ ਜਿਹੜੀ ਦਿੱਕਤ ਉਹਨੂੰ ਪਰੇਸ਼ਾਨੀ ਹੋ ਜਾਂਦੀ, ਕੋਈ ਬਿਮਾਰੀ ਲੱਗ ਜਾਂਦੀ ਹੈ, ਕੋਈ ਘਰ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਂਦਾ, ਜਾਂ ਘਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਸੰਕਟ ਜਿਹੜਾ ਆ ਬਿਨਾਂ ਵਜ੍ਹਾ ਨਾਲ ਪੈ ਜਾਂਦਾ। ਸੋ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਹੀ ਇਹ ਅੱਜ ਦਾ ਜੋ ਢਾਲਾ ਆ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ। ਦੋਸਤੋ, ਬਾਬੇ ਭੈਰੋ ਦਾ ਢਾਲਾ ਆ ਬਹੁਤ ਤਾਕਤਵਰ ਢਾਲਾ ਆ।
ਠੀਕ ਹੈ। ਇਹ ਢਾਲਾ ਜਿਹੜਾ ਆ ਇਹ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵਰਤਿਆ ਜਾਂਦਾ ਆ ਬਚਣ ਵਾਸਤੇ, ਕਿਉਂ ਕਰਕੇ ਬਾਬਾ ਭੈਰੋ ਜਿੱਥੇ ਖੜੇ ਹੋ ਜਾਣ ਉੱਥੇ ਕਿਸੇ ਚੀਜ਼ ਦਾ ਵਾਰ ਨਹੀਂ ਚੱਲਦਾ। ਬਾਬੇ ਭੈਰੋ ਜਤੀ ਦਾ ਜਿਹੜਾ ਵਾਰ ਹੈ, ਜਦੋਂ ਇਹ ਕੋਈ ਵੀ ਵਾਰ ਆਉਂਦਾ ਉਹ ਆਪਣੇ ਵੱਲ ਨੂੰ ਖਿੱਚ ਕੇ ਉਹਨੂੰ ਨਸ਼ਟ ਕਰ ਦਿੰਦੇ ਆ। ਸੋ ਬਾਬੇ ਭੈਰੋ ਦੀ ਕੀਲ ਨੂੰ ਬਹੁਤ ਜ਼ਰੂਰੀ ਹੈ ਕਰਨਾ। ਜਿਹੜੇ ਬਾਬੇ ਭੈਰੋ ਜਤੀ ਨੂੰ ਮੰਨਦੇ ਆ, ਬਾਬੇ ਸਰਕਾਰਾਂ ਨੂੰ ਮੰਨਦੇ ਆ, ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ, ਕਿਉਂ ਕਰਕੇ ਵਾਰ ਜਿਹੜਾ ਆ ਸਿਰਫ ਭੈਰੋ ਬਾਬੇ ਦੇ ਵਿੱਚ ਹੀ ਤਾਕਤ ਹੈ, ਜਿਹੜੀ ਕਿ ਭੂਤਾਂ ਪ੍ਰੇਤਾਂ ਜਿੰਨਾਂ ਭੂਤਾਂ ਨੂੰ ਜਿਹੜੇ ਵਾਰਾਂ ਨੂੰ ਰੋਕਣ ਦੀ ਹਿੰਮਤ ਰੱਖਦੇ ਆ। ਔਰ ਜਿੰਨਾ ਇਹ ਨਹੀਂ ਵੀ ਕਿਸੇ ਚਾਹੇ ਮਸਾਣੀ ਦਾ ਵਾਰ ਕਿਉਂ ਨਾ ਹੋਵੇ, ਉਹ ਵੀ ਰੋਕ ਦਿੰਦੇ ਆ ਜਦੋਂ ਇਹਨਾਂ ਦੀ ਰੱਖਿਆ ਲੱਗੀ ਹੋਵੇ। ਸੋ ਬਾਬੇ ਭੈਰੋ ਜਤੀ ਦੀ ਜਿਹੜੀ ਜੋ ਕੀਲ ਹੈ, ਕੀਲ ਜਿਹੜੀ ਚੀਜ਼ ਹੈ ਉਹਦੀ ਦੱਸਾਂਗੇ, ਜਿਹੜੀ ਤੁਹਾਨੂੰ ਸਾਰਾ ਹੁਣ ਦੱਸਾਂਗੇ, ਵਿਧੀ ਦੱਸਾਂਗੇ, ਤੁਸੀਂ ਉਸੇ ਤਰੀਕੇ ਨਾਲ ਉਸ ਵਿਧੀ ਦੇ ਨਾਲ ਕਰਕੇ ਬਾਬੇ ਭੈਰੋ ਦੀ ਕਿਰਪਾ ਵੀ ਲੈ ਸਕਦੇ ਹੋ ਤੇ ਬਾਬੇ ਭੈਰੋ ਦੀ ਜਿਹੜੀ ਰੱਖਿਆ ਦੇ ਵਿੱਚ ਰਹਿ ਸਕਦੇ ਹੋ। ਤਾਂ ਦੋਸਤੋ ਤੁਸੀਂ ਕਰਨਾ ਕੀ ਹੈ ਪਹਿਲਾਂ ਸੁਣ ਲਓ, ਠੀਕ ਹੈ। ਤੁਸੀਂ ਇਹ ਜਿਹੜਾ ਢਾਲਾ ਆ ਸ਼ਨੀਵਾਰ ਵਾਲੇ ਦਿਨ ਨੂੰ ਸ਼ੁਰੂ ਕਰ ਲੈਣਾ, ਠੀਕ ਹੈ। ਸ਼ਨੀਵਾਰ ਨੂੰ ਢਾਲਾ ਜਿਹੜਾ ਆ ਤੁਸੀਂ ਕਰ ਲੈਣਾ ਆ। ਸ਼ਨੀਵਾਰ ਵਾਲੇ ਦਿਨ ਤੁਸੀਂ ਕੀ ਕਰਨਾ, ਇੱਕ ਘਰ ਦੇ ਵਿੱਚ ਤੁਸੀਂ ਇਹ ਦੇਖਣਾ ਵੀ ਤੁਹਾਡੇ ਘਰ ਦੇ ਵਿੱਚ ਕਿੰਨੇ ਕਮਰੇ ਆ, ਘਰ ਦੇ ਦਰਵਾਜ਼ੇ ਕਿੰਨੇ ਆ ਕਮਰਿਆਂ ਦੇ। ਸੋ ਜਿੰਨੇ ਘਰ ਦੇ ਕਮਰੇ ਆ ਓਨੇ ਤੁਸੀਂ ਲੈ ਲੈਣੇ ਆ ਨਿੰਬੂ, ਠੀਕ ਹੈ, ਨਿੰਬੂ ਲੈ ਲੈਣੇ ਆ। ਔਰ ਉਹਨਾਂ ਨਿੰਬੂਆਂ ਦੇ ਵਿੱਚ ਤੁਸੀਂ ਜਿਹੜੇ ਲੌਂਗ ਆ, 7 ਲੌਂਗ ਜਿਹੜੇ ਲਾਉਣੇ ਆ। 7 ਲੌਂਗ ਕਿੱਦਾਂ ਲਾਉਣੇ ਆ? ਜਿਹੜੀ ਉਹਦੀ ਟੋਪੀ ਜੀ ਆ ਲੌਂਗ ਦੀ, ਉਹ ਬਾਹਰ ਨੂੰ ਰੱਖਣੀ ਆ, ਠੀਕ ਹੈ। ਔਰ ਲੌਂਗ ਦੇ ਵਿੱਚ ਇਹ ਜਿਹੜੇ ਲੌਂਗ ਆ ਉਹਦੇ ਵਿੱਚ ਗੱਡਣੇ ਆ। ਗੱਡਣੇ ਨਿੰਬੂਆਂ ਦੇ ਵਿੱਚ ਕਿੱਦਾਂ ਕੱਢਣੇ ਤੁਹਾਨੂੰ ਸਾਰਾ ਦੱਸ ਦਾਂਗੇ। ਤੁਸੀਂ ਜਦੋਂ ਇਹ ਆਪਣੇ ਘਰ ਦੇ ਕਮਰੇ ਦੇ ਮੁਤਾਬਿਕ ਲੈ ਲਏ ਤੇ ਉਨੀਆਂ ਤੁਸੀਂ ਕਿੱਲਾਂ ਲੈ ਲੈਣੀਆਂ, ਠੀਕ ਹੈ। ਕਿੱਲਾਂ ਵੀ ਲੈਣੀਆਂ, ਇਹਦੇ ਵਿੱਚ ਕਿੱਲਾਂ ਲੈ ਲੈਣੀਆਂ। ਪਹਿਲਾਂ ਬਾਬੇ ਭੈਰੋ ਦੇ ਮੰਦਿਰ ਜਾਣਾ, ਨਿੰਬੂ ਲੌਂਗ ਸਾਰੇ ਉੱਥੇ ਰੱਖਣੇ ਆ ਜਾ ਕੇ, ਠੀਕ ਹੈ, ਬਾਬੇ ਭੈਰੋ ਜੀ ਦੇ ਚਰਨਾਂ 'ਚ। ਬਾਬੇ ਭੈਰੋ ਦੇ ਚਰਨਾਂ 'ਚ ਰੱਖ ਕੇ ਬਾਬਾ ਜੀ ਨੂੰ ਫਰਿਆਦ ਕਰਨੀ ਕਿ ਬਾਬਾ ਜੀ ਤੁਹਾਡੇ ਇਸ ਪ੍ਰਯੋਗ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਮੈਂ ਆਪਣਾ ਘਰ ਕੀਲ ਕਰਨ ਜਾ ਰਿਹਾ, ਜਿੱਥੇ ਕਿ ਮੇਰੇ ਘਰ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਵਾਰ ਨਾ ਚੱਲੇ। ਸੋ ਮੈਨੂੰ ਆਪਣੀ ਰੱਖਿਆ ਦੇ ਵਿੱਚ ਰੱਖਣਾ, ਮੇਰੇ ਘਰ 'ਤੇ ਕੋਈ ਵਾਰ ਨਾ ਚੱਲੇ। ਜਿਹੜੇ ਲੌਂਗ ਹੈ ਬਾਬਾ ਭੈਰੋ ਜੀ ਦਾ ਨਾਂ ਲੈ ਕੇ ਇਹ ਇਕੱਲੇ ਇਕੱਲੇ ਉਹਦੇ ਵਿੱਚ ਗੱਡ ਦੇਣੇ ਆ। ਜਦੋਂ ਗੱਡਣੇ ਆ, ਕਿਸੇ ਤੀਲਾ ਲੈ ਲਿਓ, ਕੋਈ ਝਾੜੂ ਦਾ ਤਿੱਖਾ ਜਿਹਾ ਸਾਫ਼ ਤੀਲੇ ਆ, ਤੀਲੇ 'ਚ ਮੁੰਨ 'ਚ ਛੇਕ ਕਰਕੇ ਉਹ 'ਚ ਜਿਹੜੇ ਲੌਂਗ ਆ ਪਾ ਲੈਣੇ ਆ। ਅਤੇ ਇੱਕ ਲਾਲ ਕੱਪੜੇ ਦੇ ਵਿੱਚ ਇਹ ਸਾਰੇ ਨਿੰਬੂ ਜਦੋਂ ਤਿਆਰ ਹੋ ਗਏ, 7-7 ਲੌਂਗ ਪਾ ਕੇ ਸਾਰੇ ਘਰ 'ਚ ਘੁਮਾ ਲੈਣੇ ਆ। ਅਤੇ ਘਰ ਦੇ ਜਿਹੜਾ ਦਰਵਾਜ਼ਾ ਆ, ਘਰ ਦੇ ਦਰਵਾਜ਼ੇ ਦੇ ਬਾਹਰ ਲਾਲ ਕੱਪੜੇ 'ਚ ਬੰਨ੍ਹ ਕੇ, ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਘਰ ਦੇ ਦਰਵਾਜ਼ੇ ਦੇ ਨਾਲ ਟੰਗ ਦੇਣੇ ਆ, ਸਾਰੇ ਘਰਾਂ ਦੇ ਦਰਵਾਜ਼ਿਆਂ ਦੇ ਨਾਲ। ਸੋ ਇਹ ਪ੍ਰਯੋਗ ਜਿਹੜਾ ਤੁਸੀਂ ਜਦੋਂ ਕਰ ਲਿਆ, ਤੁਹਾਡੇ ਘਰ ਦੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਨਹੀਂ ਚੱਲੇਗਾ, ਹਰ ਥਾਂ ਤੇ ਸੁਰੱਖਿਅਤ ਹੋ ਜਾਓਗੇ ਬਾਬੇ ਭੈਰੋ ਦੀ ਕਿਰਪਾ ਦੇ ਨਾਲ। ਔਰ ਬਾਬੇ ਭੈਰੋ ਦੀ ਕਿਰਪਾ ਦੇ ਨਾਲ ਜਦੋਂ ਤੁਹਾਡਾ ਇਹ ਕੰਮ ਜਿਹੜਾ ਇਹ ਮਹੀਨਾ ਦੀਵਾਲੀ ਦਾ ਜਦੋਂ ਨਿਕਲ ਗਿਆ, ਤੁਸੀਂ ਬਾਬਾ ਭੈਰੋ ਜੀ ਨੂੰ ਜਾ ਕੇ 2 ਲੱਡੂ ਤੇ ਇੱਕ ਮਿੱਠਾ ਪਾਨ ਦੇ ਕੇ ਆਉਣਾ ਆ, ਮੰਦਿਰ ਦੇ ਵਿੱਚ ਚੜ੍ਹਾ ਕੇ ਆਉਣਾ ਆ, ਜਦੋਂ ਬਾਬਾ ਜੀ ਦੀ ਤੁਹਾਡੀ ਕਿਰਪਾ ਨਾਲ ਤੁਹਾਡਾ ਘਰ ਸਹੀ ਸਲਾਮਤ ਰਿਹਾ। ਸੋ ਇਹ ਢਾਲਾ ਜਦੋਂ ਕਰ ਲਓਗੇ, ਕਰਕੇ ਦਾ ਰਿਜ਼ਲਟ ਦੇਖ ਲਓਗੇ, ਤੁਹਾਨੂੰ ਆਪੇ ਪਤਾ ਚੱਲ ਜੂਗਾ। ਤਾਂ ਤੁਸੀਂ ਦੀਵਾਲੀ ਤੋਂ ਬਾਅਦ ਕਿਸੇ ਵੀ ਸ਼ਨੀਵਾਰ ਨੂੰ ਬਾਬਾ ਜੀ ਦਾ ਇਹ ਜਿਹੜਾ ਭੋਗ ਪ੍ਰਸ਼ਾਦ ਆ ਜ਼ਰੂਰ ਦੇਣਾ ਆ। ਪਹਿਲੇ ਦਿਨ ਜਦੋਂ ਕਰਨਾ ਉਦੋਂ ਵੀ ਦੇਣਾ, ਲਾਸਟ ਤੇ ਵੀ ਦੇਣਾ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।